ਇੱਥੇ ਨਾ ਲਾਈ ਪ੍ਰਿੰਟ ਤੇ ਫੋਟੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਾਲਾਚੱਕ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਜੱਗੇ ਤੇ ਅਰਸ਼ਵੀਰ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਗਾਂ ਤੁਹਾਨੂੰ ਆਪਾਂ ਦਿਖਾਉਣੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਮੱਝ ਵੀ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਨਾਰਮਲ ਰੇਟ 'ਚ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਕਾਇਮ ਸਿਹਤਾਂ?
ਸਿਹਤਾਂ ਅੱਜ ਕਾਇਮ ਨਹੀਂ ਲੱਗਣ ਦੀਆਂ ਪੂਰੀਆਂ।
ਆ ਠੀਕ ਜੇ ਨਹੀਂ, ਚਲੋ ਫਰਕ ਹੈ ਅੱਗੇ ਨੂੰ।
ਠੀਕ ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ। ਨਾਂ ਜੱਗਾ ਜੀ, ਪਿੰਡ ਬਾਲਾ ਚੱਕ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਲਾਗੇ ਆਪਣੇ ਗੁਰਦੁਆਰਾ ਬਾਬਾ ਟਾਹਲਾ ਸਾਹਿਬ ਪੈਂਦਾ ਜੀ ਤੇ ਚੱਬਾ ਪਿੰਡ ਆਪਣੇ ਬਿਲਕੁਲ ਹੀ ਨੇੜੇ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਬਾ ਨੌ ਸਿੰਘ।
ਚੱਬਾ ਤੇ ਬਾਲਾ ਚੱਕ ਦੋਵੇਂ ਨਾਲ ਨਾਲ ਹੀ ਆ।
ਬਸ ਕੋਈ ਗੈਪ ਨਹੀਂ ਹੈਗਾ ਦੋ ਪਿੰਡਾਂ 'ਚ।
ਤੇ ਚੱਬਾ ਅੰਮ੍ਰਿਤਸਰ ਚ ਆ ਜਾਂਦਾ ਤੇ ਬਾਲਾ ਚੱਕ ਤਰਨਤਾਰਨ ਚ ਆ ਜਾਂਦਾ।
ਆਪਾਂ ਤਰਨਤਾਰਨ 'ਚ ਜਾਂਦੇ
ਹੋਰ ਆਪਣੇ ਅਰਸ਼ਵੀਰ ਦਾ ਕੀ ਹਾਲ ਚਾਲ ਜੀ?
ਹਾਂ। ਵਧੀਆ।
ਕਰਾਈਏ ਦਰਸ਼ਨ ਆਪਾਂ।
ਵੀ ਆ ਵੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ, ਕੀ ਹਾਲ ਚਾਲ ਜੇ? ਠੀਕ ਠਾਕ ਜੀ?
ਵਧੀਆ ਵਧੀਆ ਵਧੀਆ, ਹਾਂਜੀ ਵਧੀਆ ਵਧੀਆ।
ਵੇਚਤਾ ਮਾਲ ਉਦਣ ਵਾਲਾ ਫਿਰ?
ਹਾਂਜੀ ਵੇਖ ਗਿਆ ਭਾਈ, ਮਾਲ ਉਦੋਂ ਹੀ ਵੇਖ ਗਿਆ।
ਠੀਕ ਠੀਕ ਹੈ।
ਹਾਂਜੀ।
ਤੇ ਅੱਜ ਮੱਝਾਂ ਲੈਣਤੀਆਂ ਜੇ?
ਵੀਰ ਭਰਾ ਦੇ ਫੋਨ ਬੜੇ ਆਉਂਦੇ ਤੇ ਮੱਝਾਂ ਆਪਾਂ ਲਿਆਓ ਮੱਝਾਂ। ਮੱਝਾਂ ਆਪਾਂ ਤੋਕੜ ਗੱਭਣਾ ਮੱਝਾਂ ਵੀ, ਪਰ ਮੱਝਾਂ ਕਾਹਦੀਆਂ ਲਿਆਂਦੀਆਂ?
ਅੱਛਾ
ਗਾਵਾਂ ਹੀ ਲਿਆਂਦੀਆਂ ਵਾ, ਗਾਵਾਂ ਦੇ ਭਾਈ ਮੱਝਾਂ ਵਾ।
ਅੱਛਾ, ਗਾਂ ਵਾਲੇ ਭਾ ਮੱਝਾਂ।
ਹਾਂਜੀ, ਗਾਵਾਂ ਵਾਲੇ ਭਾਅ।
ਸ਼ੁਰੂਆਤ ਵੀਰ ਜੀ ਫਿਰ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਕਰ ਲਈਏ, ਦੱਸੀਏ ਇਹਦੇ ਬਾਰੇ।
ਇਹ ਤੋਂ ਹੀ ਕਰਦੀ, ਇਹ ਤੋਂ ਹੀ।
ਹਰ ਵੀ ਜੀ 3.5 ਮਹੀਨੇ ਗੱਭਣ ਚੱਕ ਪਾਸ ਹੈ, ਵੀਡੀਓ ਖਾ ਦੇ ਕਿਹੜੇ ਵੀ।
ਚੈੱਕ ਪਾਸ ਜੇ?
ਹਾਂਜੀ, ਇਹ ਵੀਡੀਓ ਆਈ ਆ।
ਹਾਂ, ਚੈੱਕ ਪਾਸ ਆ, ਮਾੜੀ ਵੀਡੀਓ ਵੀ ਹੈਗੀ।
ਚਲੋ ਕਿਸੇ ਵੀਰ ਨੂੰ ਸੈਂਡ ਵੀ ਕਰ ਦਿਓ ਤੁਸੀਂ।
ਚਲੋ ਸੈਂਡ ਕਰ ਲਓ ਕੋਈ ਭੈਣ ਭਰਾ ਨੂੰ,
ਸੈਂਡ ਕਰਦਾ ਭਾਈ, ਕੋਈ ਵੀਰ ਭਰਾ ਕੇ ਸੈਂਡ ਕਰ ਦਿਆਂਗੇ।
ਸੈਂਡ ਕਰ ਦਿਓ ਤੁਸੀਂ ਚੈੱਕ
ਹਾਂਜੀ,
ਕੋਈ ਆਪਣੀ ਚੈੱਕ ਕਰਾ ਕੇ ਖੜੇ, ਸਾਡੀ
ਪਾਸ।
ਚੈੱਕ ਪਾਸ ਕਰਾ ਖੜੇ।
ਗਾਰੰਟੀ ਆ। ਬਾਕੀ ਕੋਈ ਆਪਣੀ ਇੱਥੇ ਚੈੱਕ ਕਰਾ ਕੇ ਖੜੇ।
ਠੀਕ ਹੈ ਜੀ।
ਹਾਂਜੀ, ਦੁੱਧ 6 ਕਿਲੋ ਹੋਊਗਾ ਤਿਆਰ ਠੰਡਾ।
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ? 6 ਹੈਗਾ ਤਿਆਰ ਬਿਲਕੁਲ?
ਹਾਂਜੀ, ਸਾਡੇ ਘਰ ਪਹਾੜੇ 'ਚ ਮਿਲਦੀ, ਕਿਸੇ ਘਰ ਜਾ ਕੇ ਟੀਕਾ ਵੀ ਲੈ ਸਕਦੀ।
ਠੰਡਾ ਭਾਈ, ਠੰਡਾ।
ਹਾਂ, ਪਰ ਸਾਡੇ ਘਰ ਪਹਾੜੇ 'ਚ ਮਿਲਦੀ।
ਅੱਛਾ, ਤੁਹਾਡੇ ਘਰੇ ਇਸ ਤਰ੍ਹਾਂ ਮਿਲੇ। ਠੀਕ, ਲਿਆਓ ਫਿਰ ਖੋਲੋ, ਤੋਰ ਦਈਏ। ਆਹ ਦੇਖ ਸਕਦੇ ਜੇ,
ਤੀਜਾ ਸੂਆ ਮੈਂ ਜੀ।
ਤੀਜਾ ਸੂਆ ਹਰਪੀ ਸੂਣੀ ਆ ਹੁਣ।
ਤੀਸਰਾ ਸੂਆ ਸੂਣੀ ਆ ਗਾੜੀ।
ਹਾਂਜੀ,
ਆਰਾਮ ਨਾਲ ਇਹ ਕਰ ਲਈ ਬਾਈ।
ਹੁਣ ਮੌਕੇ ਤੇ ਦੁੱਧ ਜਿਹੜਾ ਵਾ 6 ਕਿਲੋ ਦੁੱਧ ਜਿਹੜਾ ਦੱਸਦੇ ਆ ਤੇ 3 ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ।
6 ਕਿਲੋ ਭਾਈ। ਹਾਂਜੀ,
ਬਾਕੀ ਕੋਈ ਵੀਰ ਆਪਣੀ ਚੈੱਕ ਕਰਵਾ ਕੇ ਲੈ ਜੇ ਤੇ ਦੁੱਧ ਦੀ ਵੀ ਆਪਣੀ ਤਸੱਲੀ ਕਰਕੇ ਲੈ ਜੇ ਕੋਈ ਵੀਰ।
ਅਭੀ ਕੋਈ ਭੂਰ ਹੋਵੇ, ਕੋਈ ਛੱਟਾ ਹੋਵੇ, ਕੋਈ ਥਣ ਵੱਧ ਘਾਟ ਹੋਵੇ, ਉਹਦੀ ਗਾਰੰਟੀ ਸਾਡੀ ਹੋਊਗੀ।
ਛੱਟਾ ਹੋਵੇ ਉਹਦੀ ਗਾਰੰਟੀ ਹੋਊਗੀ।
ਬਾਕੀ ਆਪਣੀ ਕੋਈ ਤਸੱਲੀ ਕਰਕੇ ਖੜੇ।
ਤਸੱਲੀ ਕਰਾ ਲਈ ਗੱਬਣ।
ਠੀਕ ਹੈ ਜੀ।
ਹਾਂਜੀ,
ਤੇ ਮੁੱਲ ਇਹਦਾ
ਮੁੱਲ 45,000
45,000 ਵਿੱਚੋਂ ਕਰ ਦਈਏ ਮਾਨਤਾਨ ਹੋਰ
ਹਾਂ ਨਾ ਹਰਪ੍ਰੀਤ 42,000 ਦੀ ਮੈਂ ਦੇ ਦਾਂ,
42,000 ਦੀ।
42,000
42,000 ਦੀ।
ਹੋਰ ਕਰ ਦੋਗੇ ਮੌਕੇ ਤੇ?
ਮਾਨ ਕਰਦਾ ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਦੇ ਹੀ ਦੇਣੀ, ਆਪਾਂ ਮੋੜ ਦੇਣੀ।
ਕਰ ਦਾਂਗੇ।
ਆਪਾਂ ਕਦੀ ਆਪਾਂ ਨੂੰ ਫੋਨ ਆਵੇ, ਆਪਾਂ ਕਦੀ ਗਾਂ ਤੋਂ ਨੀ ਕਿਸੇ ਵੀਰ ਭਰਾ ਨੂੰ ਮੋੜਿਆ, ਮੈਂ ਤਾਂ ਵੀ ਨਹੀਂ ਮੋੜਦੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ 42,000 ਰੁਪਇਆ ਮੁੱਲ ਵੀ ਕਿਤੇ ਕਿੱਡਾ, 3.5 ਦੀ ਅੱਗੇ ਗੱਭਣ ਆ।
ਬਾਕੀ ਇਹ ਕਿ ਆਪਣੀ ਤਸੱਲੀ ਕਰਕੇ ਖੜੀ ਕਰੇ ਹਨਾ ਤੁਹਾਡੇ ਘਰੇ ਆਪਣੀ। ਠੀਕ ਹੈ ਜੀ।
ਹਰ ਵੀ ਜੀ 2 ਨੰਬਰ 'ਚ ਵੀ ਮੈਂ ਨਾ 34-35 ਹਜ਼ਾਰ ਦੀ 2 ਨੰਬਰ 'ਚ ਹੈਗੀ।
ਹਾਂਜੀ,
ਤੁਸੀਂ ਵੀ ਡੇਅਰੀ ਤੁਸੀਂ ਵੀ ਕੀਤੀ ਜੇ, 2 ਨੰਬਰ 'ਚ ਵੀ ਇੰਨੇ ਦੀ ਮੈਂ ਹੈਗੀ ਆ, ਕੋਈ ਭਲੀ ਆ ਮੈਂ।
ਆਹੋ ਚਲੋ ਉਹ ਤੇ ਬਾਕੀ ਜ਼ਰੂਰੀ ਇਹ ਹੈ ਕਿ ਲੋੜ ਪਵੇ ਹੀ ਨਾ 2 ਨੰਬਰ 'ਚ ਜਾਣ ਦੀ।
ਉਸ ਤਰ੍ਹਾਂ ਮੈਂ ਗੱਲ ਕਰਦਾ ਵਾਂ, ਮੈਂ
ਲੋੜ ਪਵੇ ਨਾ ਨਹੀਂ ਭਾਜੀ, ਆਪਾਂ ਦੱਸ ਦਿੰਨੇ
ਆਓ
ਕੋਈ ਉਸ ਹਿਸਾਬ ਨਾਲ ਮੁੱਲ ਲਾਵੇ,
ਵੈਸੇ।
ਹਾਂਜੀ ਹਾਂਜੀ ਹਾਂਜੀ,
35,000 ਦੀ 2 ਨੰਬਰ 'ਚ ਹੈਗੀ ਜੇ। ਕੋਈ ਇਹ ਨਾ ਆਖੇ ਵੀਰ 32 33 ਵਾਲਾ, ਫਿਰ ਤੇ ਔਖੇ ਹੋ ਜਾਂਦਾ ਨਾ ਕੰਮ। ਤੁਹਾਨੂੰ ਮੈਂ ਤਾਂ ਦੱਸਣ ਦਿਆਂ ਵਾਂ।
ਠੀਕ ਹੈ ਜੀ। ਤੇ ਆ ਜਰਸੀ ਵਿਖਾ ਦਈਏ ਫਿਰ।
ਹਾਂਜੀ ਭਾਈ, ਇਹ ਪਿਓਰ।
ਇਹ ਸੂਈ ਸਵਾਈ ਜੇ?
ਹਾਂਜੀ ਭਾਈ, ਸੂਈ ਸਵਾਈ, ਵੇਖੋ ਜਰਸੀ
ਹਰ ਵੀ ਜੀ ਇਹਦਾ ਬੱਚਾ ਮਰ ਗਿਆ ਜੇ, ਗੱਭਣ ਦੀ ਵੀਡੀਓ ਹੈਗੀ, ਜੇ ਕੋਈ ਭੈਣ ਭਰਾ ਆਖੂਗਾ ਤੈਨੂੰ ਗੱਭਣ ਦੀ ਵੀਡੀਓ ਦੇ ਦਿੰਦੇ। ਪਿੰਡੋਂ ਗਾਂ ਲਈ ਆ।
ਅੱਛਾ,
ਹਾਂ, ਇਹਦਾ ਬੱਚਾ ਮਰ ਗਿਆ ਵਾ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਤੋਂ 10 ਤੋਂ 12 ਦਿਨ ਹੋਏ ਹੋਣੇ ਸੂਈ ਨੂੰ, ਬੜੇ ਜ਼ੋਰ ਨਾਲ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦਾ ਵੀ 8-9 ਕਿਲੋ ਹੋਊਗਾ।
ਅੱਛਾ, ਲਿਆ ਫਿਰ ਤੋਰ ਦਈਏ।
ਹਾਂਜੀ,
ਹਰਪ੍ਰੀਤ ਜੀ, 8 ਕਿਲੋ ਉਹ ਅੱਖ ਨਾਲ ਨਹੀਂ ਆ, ਮਿਲਣ ਵਾਲਾ ਵਾ 8 ਕਿਲੋ।
ਅੱਛਾ, ਮਿਲਣ ਵਾਲਾ।
ਇਹਦੇ ਹਰਪੀ ਜੀ ਕਿਸੇ ਨੇ ਕਹਿਣਾ ਵੀ ਇਹ 8 ਕਹਿੰਦੇ 7 ਨਿਕਲੂਗਾ, ਫਿਰ 9 ਕਿਲੋ ਜੇ,
ਫੇਰ 9
ਅੱਛਾ,
ਫਿਰ 9 ਕਿਲੋ ਜੇ,
ਕਿਲੋ ਜੇ, ਫੇਰ ਵੱਧ ਜੇ ਕਿਲੋ ਫੇਰ।
ਫਿਰ 8 ਤੇ ਆਊਗਾ ਕੰਮ।
ਹਾਂ, ਫੇਰ 8 ਕਹਿ ਦਾਂਗੇ।
ਫਿਰ 8 ਤੇ ਆਊ ਕੰਮ। ਹਾਂ,
ਮਤਲਬ ਚਵਾ ਕੇ ਦੋਗੇ ਘਰੋਂ 8 ਕਿੱਲੋ?
ਤੂੰ ਆ ਕੇ ਦਵਾਂਗੇ ਭਾਈ, ਦੋ ਡੰਗ ਹਰਪ੍ਰੀਤ।
ਚਵਾ ਕੇ
ਬਾਕੀ ਬਰੀਡ ਵੇ।
ਉਹ ਲੋਕ
ਠੀਕ ਹੈ ਜੀ।
ਹਾਂਜੀ,
8 ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਬਾਕੀ ਖੀਲੀਆਂ ਵੇ ਬੱਚੀ, ਇੱਧਰ ਬਾਜ਼ਾਰ 'ਚ ਹੀ ਬਹਿ ਜਾਓ।
ਬਹਿ ਜਾ ਇੱਥੇ ਬਹਿ ਜਾ।
ਬਾਕੀ ਸੱਜੇ ਡੰਗਰ ਦਾ ਸੂਏ ਦਾ ਉਹ ਪਤਾ ਲੱਗ ਜਾਂਦਾ ਹਰਪ੍ਰੀਤ।
ਠੀਕ ਹੈ ਜੀ।
ਹਾਂਜੀ, ਮੂੰਹ ਸਾਰੇ ਹਰਪ੍ਰੀਤ ਛੇ ਹੀ ਦੰਦ ਆ, ਕੋਈ ਵੇ
ਆਹ ਦੇਖ ਸਕਦੇ ਮੂੰਹ ਛਿੱਗੀ ਆ ਜਿਹੜੀ।
ਛਿੱਗੀ ਆ ਸਾਰੀ ਹਰਪ੍ਰੀਤ ਦਾ, ਵੇਖ ਲਾ ਆ ਦੰਦ ਖਲੋਤਾ ਉਹਦਾ।
ਠੀਕ ਹੈ ਜੀ। ਤੇ ਇਹਦਾ ਮੁੱਲ
ਇਹਦਾ ਮੁੱਲ ਮੇਰਾ ਤਾਂ ਕਰਦੇ 20-22,000 ਰੁਪਇਆ।
ਕਰ ਦਈਏ ਜਾਇਜ਼ ਜਿਹਾ ਕੁਛ, ਬੱਚਾ ਵੀ ਨਹੀਂ ਹੈਗਾ ਜਿਹਦਾ।
ਬੱਚਾ ਨਹੀਂ ਹੈਗਾ, ਬਾਕੀ ਚਲੋ ਆਪਾਂ ਲੋਕਾਂ ਵਾਲਾ ਕੰਮ ਨਹੀਂ ਕਰਦੇ।
ਅੱਛਾ
ਬੱਚਾ ਹੋਵੇ ਵੱਛੀ ਵੀ 30,000 ਦੀ ਆ।
ਅੱਛਾ, ਲਿਆ ਦੱਸੋ ਫਿਰ ਜੱਗੇ ਭਾਜੀ।
ਬਾਕੀ ਜੱਗਾ ਭਾਈ ਦੱਸ ਦੇ, ਕੋਈ ਗੱਲ ਹੀ ਨਹੀਂ।
17,000 ਦੇ ਦੇ ਦਾਂਗੇ,
17,000 ਦੀ। ਹੋਰ ਕਰਦਾ ਕੋਈ ਛੋਟ ਛੱਡ ਮੁ?
1000 ਹੋ ਗਿਆ, 16,000 ਦੇ ਦੇ।
16,000।
16,000 ਦੀ ਹਾਂ ਨਾ ਹੀ ਦੇਣੀ ਪਰ ਹਰਪ੍ਰੀਤ ਦੇ।
ਠੀਕ ਹੈ, ਦੁੱਧ 8 ਲੀਟਰ ਚਵਾ ਕੇ ਦੋਗੇ।
ਬਾਕੀ ਸੀਲੀਆਂ ਵੇਖ ਕਿੰਨੀਆਂ ਵੱਛੀ ਜੇ।
ਭਾਵੇਂ ਦੋਵੇਂ ਬਹਿ ਜਾਓਗੇ, ਭਾਵੇਂ ਦੋਵੇਂ ਬੈਠੇ ਰਹੋ।
ਵੇਖ ਇੱਧਰ ਵੇਖ ਇੱਧਰ, ਏਦਾਂ ਹੀ ਭਾਵੇਂ ਬੈਠੇ ਰਹੋ, ਇਹ ਨਹੀਂ ਕੋਈ ਪਰਵਾਹ ਵੀ ਇਹਨੂੰ।
ਠੀਕ ਹੈ ਜੀ।
ਹਾਂ,
ਫੜ
ਤੇ ਹੁਣ ਦੱਸੀਏ ਆਹ ਵਾਲੀ ਮੱਝ ਬਾਰੇ ਫਿਰ ਆਪਾਂ।
ਐ ਥੋੜੀ ਜਿਹੀ ਹਰਪੀ ਤੇ ਮੈਂ ਜਿਹਨੂੰ ਮੈਂ ਆਂਦੇ ਆ।
ਅੱਛਾ, ਥੋੜਾ ਕਈ ਵਾਰੀ ਡਰ ਜਾਂਦਾ
ਹਾਂ, ਇੱਕ ਜਣਾ ਬਹਿ ਜਾਣਾ,
ਦੋਵੇਂ ਵੀ ਡਰਦੀ ਨਹੀਂ ਇਹ,
ਦੋਵੇਂ ਪਾਸੇ ਬਹਿਣ ਤੋਂ।
ਦੋਵੇਂ ਤੂੰ ਦੋਵੇਂ ਬਹਿ ਗਏ ਹਨਾ, ਇੱਕ ਜਣਾ ਬਹਿ ਜੇ।
ਚਲੋ ਇੱਕ ਜਣਾ ਬਹਿ ਕੇ ਦਿਖਾ ਦਿਓ। ਆਹ ਦੇਖ ਸਕਦੇ ਜੇ, ਆਹ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਬੈਠੇ ਰਹੋ ਥੱਲੇ।
ਇਸ ਤਰ੍ਹਾਂ ਹੀ ਬੈਠੇ ਰਹੋ। ਗਾਂ ਮਾਰ ਗਈਆਂ ਮੱਝਾਂ ਹਰਪ੍ਰੀਤ, ਮੁੱਲ ਵੀ ਗਾਂ ਮਾਰ ਗਏ ਇਹਨਾਂ ਦੇ।
ਠੀਕ ਹੈ ਜੀ। ਅੱਛਾ,
ਹਾਂਜੀ,
ਹਰਪੀ ਜੀ ਪੀਲੇ ਸੋਏ ਮੈਂ ਆਈ ਉਧਰੋਂ ਮੁਕਤਸਰ ਏਰੀਏ ਚੋਂ, ਜਿਹੜੇ ਵੀ ਡੇਅਰੀ ਕਰਦੇ ਉਹਨਾਂ ਨੂੰ ਪਤਾ ਹੋਊਗਾ ਵੀ ਮੁਕਤਸਰ ਦੀ ਮੈਂ ਕਿਸ ਤਰ੍ਹਾਂ ਦੀ ਨਿਕਲਦੀ ਆ।
ਆਹ ਦੇਖ ਸਕਦੇ। ਠੀਕ ਹੈ ਜੀ। ਠੀਕ ਹੈ।
ਹਾਂਜੀ,
ਤੇ ਕਿੰਨਾ ਇਹਦੇ ਕੋਲ ਦੁੱਧ?
ਐ ਤਾਂ ਹਰਪੀ ਦੁੱਧ ਹੋਊਗਾ 8 ਕਿਲੋ, ਜਿਹੜਾ ਚਵਾਉਣ ਵਾਲਾ, ਜੇ ਗੱਲਾਂ ਨਾ ਫਿਰ 9 ਕਿਲੋ।
ਅੱਛਾ ਅੱਛਾ, ਅੱਜ
ਹਾਂਜੀ
ਫਿਰ ਭਾਵੇਂ 10 ਹੀ ਕਹਿ ਦੇ, ਇਹ ਪੱਕਾ ਦੁੱਧ ਭਾਜੀ ਜਿੰਨਾ ਉਹਨੇ ਦੱਸਣਾ ਵਾ।
ਪੱਕੇ ਚਵਾਉਣ ਵਾਲੇ ਦੁੱਧ ਦੱਸਣ ਦੇ ਫਿਰ।
ਹਾਂਜੀ ਹਾਂ, ਅੱਗੇ ਜਿੰਨਾ ਦੱਸਦਾ ਦੱਸ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਸਾਡੇ
ਅੱਛਾ, ਚਵਾ ਕੇ ਦੋਗੇ ਉਸ ਤਰ੍ਹਾਂ? ਅੱਛਾ,
ਹਰਪੀ ਪਹਿਲੀ ਵੀਡੀਓ ਪਾਉਂਦੇ ਮਈਆਂ ਦੀਆਂ ਵੀ ਕੋਈ ਝੂਠ ਮਾਰੀ ਹੈਗੇ।
ਘਰੇ ਚੋਵੇ ਮੇਰਾ ਵੀਰ ਭਰਾ। ਹਾਂ
ਤੇ ਥਣ ਥੁਣ ਪੂਰੇ ਜੇ ਕੋਈ ਬਾਅਦ ਘੱਟ?
ਹਰਪੀ ਸਾਹਿਬ ਇੱਕ ਤਾਂ ਦੱਸ ਦਿੰਦੇ, ਚੱਲ ਦੱਸਦਾ ਆਣ ਕੇ।
ਨਹੀਂ ਹਰਪ੍ਰੀਤ,
ਚਲੋ ਤੋੜ ਕੇ ਦੱਸ ਦਿੰਨੇ।
ਬਾਕੀ ਦੂਜਾ ਸੂਆ ਝੋਟੀ ਸੂਈ ਹਰਪ੍ਰੀਤ ਹੈਗੀ।
ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਪੂਰਾ ਉੱਚਾ ਵਾ, ਥੋੜੀ ਕੁ ਸਾਂਭੀ ਸੁੰਭੀ ਘੱਟ ਆ ਜਿਹੜੇ ਹਿਸਾਬ ਨਾਲ ਮੱਝ ਆ। ਸਾਂਭ ਜ਼ਿਆਦਾ ਚਾਹੀਦੀ ਸੀ ਇਹਨੂੰ, ਕਿਉਂਕਿ ਕੱਦ ਕਾਠ ਦੀ ਉੱਚੀ ਆ। ਦੱਸੀਏ ਵਿੱਚ ਕੀ ਦੱਸਣ ਲੱਗੇ ਸੀ ਥਣ ਬਾਰੇ ਇਹਦੇ?
ਆਹ ਥਾਣਾ ਮਾੜਾ ਜਿਹਾ ਘੱਟ ਜਿਹਾ ਆੜਾ।
ਵੱਡਾ ਬਹਿਣ ਵਾਲਾ।
ਆੜਾ ਆੜਾ।
ਅੱਛਾ ਜੀ, ਅੱਛਾ ਥੋੜਾ ਫਰਕ ਹੈਗਾ ਜਿਹੜਾ।
ਦੋਵਾਂ ਚੌਵਾਂ ਤਰ੍ਹਾਂ ਦਾ ਫਰਕ ਹੋਊਗਾ, ਦੱਸ ਕੇ ਦੇਣੀ ਆ ਭਾਈ। ਹਾਂਜੀ, ਦੋਵਾਂ ਚੌਵਾਂ ਤਰ੍ਹਾਂ ਦਾ, ਉਹ ਤੋਂ ਵੱਧ ਨਾ ਹੋਊਗਾ।
ਹਾਂ, ਦੋਵਾਂ ਚੌਂ ਦਾ ਜ਼ਿਆਦਾ ਨਹੀਂ ਹੋਊਗਾ।
ਹਾਂਜੀ,
ਤੇ ਇਹਦੇ ਕੋ ਤੇ ਇਹਦਾ ਬੱਚਾ?
ਬੱਚਾ ਕੱਟੀ ਜੇ ਮਗਰ।
ਇਹਦਾ ਬੱਚਾ ਆਵੇ ਹਰਪ੍ਰੀਤ ਕੱਟੀ ਮਗਰ।
ਅੱਛਾ, ਉਹ ਵਾਲੀ ਕੱਟੀ ਜੇ ਇਹਦੇ ਮਗਰ।
ਹਾਂ,
ਹਾਂਜੀ,
ਠੀਕ ਹੈ, ਤੇ ਇਹਦਾ ਮੁੱਲ?
ਕੋਈ ਮਹੀਨੇ ਲਾ ਲੇ, ਕੋਈ 20 ਦਿਨਾਂ ਲਾ ਲੇ, ਘਰ ਵਾਲੇ 20 25 ਦਿਨਾਂ ਜਾਂਦੇ, ਕੋਈ ਮਹੀਨੇ ਦੀ ਹੈਗੀ।
ਉਹ ਮਹੀਨੇ ਦੇ ਲਾਗੇ ਬੰਨੇ ਚਲੋ ਹੈਗੀ ਆ।
ਆਪਣੀ ਸਮਝ ਕਰ ਲੈ ਬਾਕੀ ਕੋਈ ਵੀਰ ਭਰਾ।
ਹਾਂ,
ਤੇ ਇਹਦਾ ਮੁੱਲ?
ਮੁੱਲ ਮੇਰਾ ਰੱਦ ਕੇ 55 ਦਾ ਜੀ।
ਨਹੀਂ ਫਿਰ 55 ਨੂੰ।
ਵੱਡੀ ਝੋਟੀ ਹਰਪ੍ਰੀਤ
ਹਰਪੀ ਪਿੱਛੇ ਸੂਏ ਬੰਦੇ 95,000 ਦੀ ਲਾਏ ਪਹਿਲੇ ਸੂਏ।
ਠੀਕ ਹੈ,
ਉਦੋਂ ਚਲੋ ਉਹਨਾਂ ਕੋਲ ਗੱਭਣ ਲੈ ਆਣ ਕੇ ਥਣ ਘਟ ਗਿਆ ਵਾ ਤੇ ਦੁੱਧ ਦਾ ਪਿਛਲੇ ਸੂਏ 12-13 ਕਿਲੋ ਦਿੱਤਾ।
ਹਾਂਜੀ ਹਾਂਜੀ ਠੀਕ।
ਐਤਕੀ ਥੋੜਾ ਜਿਹਾ ਪ੍ਰੋਬਲਮ ਹੋਊਗੀ ਇਹਨਾਂ ਨੂੰ, ਐਤਕੀ ਸਾਂਭੀ ਘੱਟ ਸੀ।
ਬਾਕੀ ਸਾਂਭੀ ਨਹੀਂ ਆ ਪੂਰੀ ਜਿੱਡੀ
ਸਾਂਭੀ ਘੱਟ ਆ
ਇਹ
ਮੱਝ,
ਹਰਪ੍ਰੀਤ, ਮੇਰੀ ਤੂੜੀ ਪਾਈ ਵੇਖ ਲਾ ਉਧਰ।
ਹੁਣ ਉਹ ਵੇਲਾ ਹਰਪ੍ਰੀਤ ਚਾਰੂ ਵੇਲਾ ਗੱਡੀ ਮੈਂ ਤੂੜੀ ਤੋਂ ਨਹੀਂ ਮੁੱਚ ਤੂੜੀ ਤੋਂ।
ਸਾਂਭੀ ਨਹੀਂ ਆ ਪੂਰੀ ਜਿਹੋ ਜਿਹੀ ਨੇ ਸਾਂਭ ਚਾਹੀਦੀ ਸੀ।
ਹਾਂ, 52,000 ਦੀ ਦੇ ਦਈਏ।
ਤੇ ਕੀ ਰੱਖਣਾ ਇਹਦਾ ਮੁੱਲ ਆਪਾਂ? 52,000 ਦੀ।
ਹਾਂਜੀ,
ਕੀ ਕਰਨਾ ਮਾਨਤਨ?
ਹੋਰ 2000 ਡਾ ਦਈਏ, 50,000 ਦੀ ਹਾਂ ਨਾ ਦੇ ਦਈਏ।
ਪੂਰੇ 50 ਦੀ।
ਬਾਕੀ
ਠੀਕ ਹੈ ਜੀ।
ਹਰਪ੍ਰੀਤ ਦੀ ਗੱਲ
ਹਰਪ੍ਰੀਤ 45 46,000 ਦੀ ਮੱਝ ਉਦਾਂ ਵੀ ਆ, ਵੱਡੀ ਮੈਂ ਵਾ।
ਬਾਕੀ ਵੱਡੇ ਕੱਦ ਕਾਠ ਵਾਲੀ ਮੱਝ ਆ, ਇਹ ਕਿ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ।
ਹਾਂਜੀ, ਤੇ ਦੁੱਧ ਚੰਗਾ ਚਵਾਈ ਜਾਊ, ਗਾਂ ਗਾਂ ਰਕਮ ਦੀ ਹੈ ਹਰਪ੍ਰੀਤ।
ਠੀਕ ਹੈ ਜੀ, ਤੇ
ਹਾਂਜੀ
ਉਹ ਸੂਆ ਚੋ ਕੇ ਵੀ ਹਰਪ੍ਰੀਤ ਜੇ ਫੰਡਰਾਂ ਭਾਵਨਾ ਵੇਚਣੀ ਹੋਵੇ 40-45 ਹਜ਼ਾਰ ਦਾ ਜੋੜਾ ਵਿਕ ਜਾਂਦਾ।
ਠੀਕ ਹੈ ਜੀ।
ਹਾਂਜੀ,
ਹੁਣ ਆ ਗਈ ਆਪਣੇ ਕੋਲ ਐਂਡ ਤੇ, ਇਹ ਵੀ ਸੂਈ ਸਵਾਈ ਜੇ।
ਇਹ ਵੀ ਸੂਈ ਸੂਈ ਭਾਈ ਹਰਪ੍ਰੀਤ।
ਬੱਚਾ ਇਹਦੇ ਮਗਰ,
ਕੱਟਾ ਜਿਹਦੇ ਮਗਰ
ਹਾਂਜੀ, ਇਹਦੇ ਮਗਰ ਹਰਪ੍ਰੀਤ ਜੀ ਕੱਟਾ ਵਾ, ਸੀਲ ਗਿਆ ਵੇਖ ਚ ਵੀ
ਇਹਦੇ ਮਗਰ ਕੱਟਾ ਆ। ਤੇ ਦੱਸੀਏ ਇਹਦੇ ਬਾਰੇ ਵੀ।
ਹਰਪ੍ਰੀਤ ਦਾ ਦੁੱਧ 7 ਕਿਲੋ ਹੋਊਗਾ।
7 ਕਿਲੋ ਦੁੱਧ।
ਕੱਟਾ ਦੇ ਮਗਰ ਜੇ ਕੋਈ 1.5 ਦਾ ਲਾ ਲੇ, ਕੋਈ 2 ਦਾ ਲਾ ਲੇ।
ਲਾਗੇ ਤੋਂ ਤੁਹਾਨੂੰ ਦਿਖਾ ਦਿੰਦੇ ਆ, ਉਹ ਕੱਟਾ ਸਾਹਮਣੇ।
ਹਾਂ, ਗਾੜੀ ਮੈਂ 15 ਤੋਂ 20 ਦਿਨਾਂ ਦੀ ਗੱਭਣ ਵੀ ਹੋ ਗਈ ਜੀ,
ਅੱਛਾ, 15-20 ਦਿਨਾਂ ਦੀ ਗੱਭਣ ਵੀ ਆ।
ਗੱਭਣ ਵੀ ਹੋਈ ਹੈ।
ਗੱਭਣ ਵੀ ਹੋ ਗਈ ਗਾੜੀ।
ਲਿਆ ਫਿਰ ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ ਮੱਝ ਇਹ ਵੀ ਚੰਗੇ ਕੱਦ ਕਾਠ ਵਾਲੀ ਆ।
ਨਹੀਂ ਇਤਨੇ ਕੱਦ ਕੱਦ ਵਜਣਾ ਨਹੀਂ।
ਗਾਂ ਕਹਿੰਦੇ ਕਿ 15-20 ਦਿਨਾਂ ਦੀ ਗੱਭਣ ਵੀ ਆ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ, ਆਪਣੀ ਇੱਥੇ ਆ ਕੇ ਚਵਾਈ ਕਰਕੇ ਖੜੋ। ਜੇ ਕੋਈ ਵੀਰ ਨਹੀਂ ਚਵਾਈ ਕਰ ਇੱਥੇ ਆ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਓ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਉਹ ਵੀ 44,000 ਦੀ ਦੇ ਦਈਏ।
44,000 ਦੀ। ਕੀ ਕਰ ਦਈਏ ਮਾਨਤਾਨ ਵਿੱਚ ਹੋਰ?
1000 ਦਾ ਕਰ ਦਈਏ,
ਇੱਕ ਹੋਰ ਕਰਦਾ 42 ਦੀ ਦੇ ਦੇ।
1000 ਦਾ ਹੀ ਕਰਨਾ ਜੀ। ਅੱਛਾ, 42,000 ਦੀ ਦੇ ਦੋਗੇ।
42,000 ਦੇ ਦਾਂਗੇ ਵੀ ਹਰਪ੍ਰੀਤ। ਹਾਂਜੀ, ਬਾਕੀ ਮੌਕੇ ਤੇ ਹੋਰ ਹੋਈਗਾ, ਤੁਹਾਨੂੰ ਪਤਾ ਗਾਵਾਂ ਦੇ ਭਾਅ ਮੱਝਾਂ ਵਾ ਇਹ।
ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਹੋਰ ਹੋ ਜਾਊਗਾ ਹਨਾ। ਠੀਕ ਹੈ ਜੀ,
ਛੋਟੇ ਛੋਟੇ ਮੁੱਲ ਕੀਤੇ ਆਪਾਂ, ਕੋਈ ਵੱਡਾ ਮੁੱਲ ਨਹੀਂ।
ਹਰਪ੍ਰੀਤ ਜੀ ਗਾਂ ਆਹ ਜਿਹੜੀ ਮੈਂ ਵੇਖੋ ਗੱਭਣ ਨਿਕਲ ਆਵੇ ਤੇ ਅਗਲੇ ਤੇ ਸੋਨੇ ਦੇ ਸੁਹਾਗਾ।
ਹਾਂਜੀ ਹਾਂਜੀ
ਦੂਜੀ ਗੱਲ ਇਹ ਆ ਵੀ ਸਾਰਾ ਸਿਆਲ ਚੋ ਕੇ ਨਾ 2 ਨੰਬਰ 'ਚ ਵੇਚਣਾ ਹੋਵੇ ਤੇ ਕੱਟਾ ਤੇ ਮੱਝ 45, ਤੁਹਾਨੂੰ ਪਤਾ ਵੀ 35 36 38 40 ਹਜ਼ਾਰ ਤੱਕ ਤੇ ਹੈਗੇ ਹੀ ਹੈਗੇ, ਸਾਨੂੰ ਪਤਾ ਵਾ।
ਹਾਂਜੀ, ਠੀਕ, ਹਾਂਜੀ ਹਾਂਜੀ,
ਅਸੀਂ ਕਰਿਆਨੇ ਥੋੜੀ ਆਣ ਵੀ ਇਹੋ ਕੁਝ ਹੀ ਕਰਦੇ ਰਹੇ।
ਠੀਕ ਹੈ।
ਆਹ ਮੈਂ ਸਾਰਾ ਸੂਆ ਚੋ ਕੇ ਮੱਝ ਦੇ ਕੱਟੀ 'ਚ ਵੇਚੀਏ 2 ਨੰਬਰ ਤੇ 40 42 ਹਜ਼ਾਰ ਦਾ ਮਾਲ ਉਤਰਾ ਵੀ ਹੈਗਾ।
ਹਾਂਜੀ, ਮਤਲਬ ਕਿ ਸਾਰਾ ਸੂਆ ਚੋ ਕੇ ਫੇਰ ਉਹਨੇ ਦੀਆਂ ਵਿਕਦੀਆਂ
ਆਪਾਂ ਉਹਨੇ
ਉਹਨੇ ਦੀਆਂ ਹੈਗੀਆਂ ਵਾ।
ਜਿੰਨੇ ਦੀਆਂ।
ਉਹਨੇ ਦੀਆਂ ਵੇਚਣੀਆਂ ਜਿੰਨੇ ਜਿੰਨੇ ਦੀਆਂ ਦੇਣੀਆਂ, ਦੁੱਧ ਕਿਸੇ ਨੂੰ ਫ੍ਰੀ।
ਅੱਛਾ, ਚਲੋ ਬੱਚੇ ਇੱਕ
ਉਹ ਤੇ ਚੱਲ ਗੱਭਣ ਆ ਨਾ ਮੱਝ।
ਉਹ ਤੇ ਗੱਭਣ ਆ ਪੂਰਾ।
ਵਾਰੀ ਦਿਖਾ ਦਈਏ। ਆਹ ਜਿਹੜਾ ਕੱਟਾ ਜੀ ਤੇ ਆਹ ਕੱਟੀ ਆ।
ਉਹ ਨਹੀਂ ਹੁੰਦਾ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।